ਸਤਿ ਸ੍ਰੀ ਅਕਾਲ। ਅੱਜ ਐਤਵਾਰ 15 ਜੂਨ 2025 ਹੈ।
ਸਤਿ ਸ੍ਰੀ ਅਕਾਲ। ਤੇ ਅੱਜ ਕਈ ਅਹਿਮ ਗੱਲਾਂ ਨੇ ਜਿਨ੍ਹਾਂ ਤੇ ਨਜ਼ਰ ਮਾਰਨੀ ਬਣਦੀ ਹੈ, ਦੁਨੀਆ ਭਰ 'ਚ ਜੋ ਹੋ ਰਿਹਾ ਹੈ।
ਹਾਂਜੀ, ਬਿਲਕੁਲ। ਸਾਡੇ ਕੋਲ ਵੱਖ-ਵੱਖ ਸਰੋਤ ਹਨ ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਮਝਣ ਦੀ। ਖਾਸ ਕਰਕੇ ਇਜ਼ਰਾਈਲ ਈਰਾਨ ਦਾ ਤਣਾਅ, ਫਿਰ ਕੈਨੇਡਾ 'ਚ G7 meeting,
ਨਾਲੇ ਅਮਰੀਕਾ 'ਚ ਜੋ ਚੱਲ ਰਿਹਾ ਹੈ ਤੇ ਭਾਰਤੀ ਪ੍ਰਧਾਨ ਮੰਤਰੀ ਦਾ ਯੂਰਪ ਦੌਰਾ ਵੀ।
ਹਾਂ, ਤਾਂ ਆਓ ਸ਼ੁਰੂ ਕਰੀਏ।
ਹਾਂਜੀ, ਇਹਨਾਂ ਸਾਰੀਆਂ ਖਬਰਾਂ ਨੂੰ ਦੇਖੀਏ ਤਾਂ ਇੱਕ ਚੀਜ਼ ਸਾਫ਼ ਹੈ, ਹਰ ਘਟਨਾ ਕਿਤੇ ਨਾ ਕਿਤੇ ਦੂਜੀ ਨਾਲ ਜੁੜੀ ਹੋਈ ਹੈ। ਸਿਆਸਤ, ਵਪਾਰ, ਸਭ ਕੁਝ।
ਸਹੀ ਗੱਲ ਹੈ। ਤੇ ਇਹ ਵੀ ਦਿਸਦਾ ਪਿਆ ਹੈ ਕਿ ਇੱਕ ਪਾਸੇ ਤਾਂ ਵੱਡੀਆਂ ਮੀਟਿੰਗਾਂ ਹੋ ਰਹੀਆਂ ਨੇ, ਦੂਜੇ ਪਾਸੇ ਜ਼ਮੀਨ ਤੇ ਹਾਲਾਤ ਕੁਝ ਹੋਰ ਨੇ।
ਬਿਲਕੁਲ, ਟਕਰਾਅ, ਬੇਚੈਨੀ ਸਭ ਨਾਲ-ਨਾਲ ਚੱਲ ਰਿਹਾ।
ਅੱਛਾ, ਤਾਂ ਸ਼ੁਰੂ ਕਰਦੇ ਹਾਂ ਮੱਧ ਪੂਰਬ ਤੋਂ। ਖਬਰਾਂ ਆ ਰਹੀਆਂ ਨੇ ਕਿ 13 ਜੂਨ ਨੂੰ ਇਜ਼ਰਾਈਲ ਨੇ ਈਰਾਨ 'ਚ ਇੱਕ ਆਪਰੇਸ਼ਨ ਕੀਤਾ। ਰਾਈਜ਼ਿੰਗ ਲਾਇਨ ਨਾਂ ਦਿੱਤਾ ਉਹਨਾਂ ਨੇ।
ਤੇ ਫਿਰ ਜਵਾਬ ਵੀ ਆਇਆ ਈਰਾਨ ਵੱਲੋਂ, ਲਗਭਗ 150 ਮਿਜ਼ਾਈਲਾਂ ਤੇ 100 ਤੋਂ ਵੱਧ ਡਰੋਨ।
ਹਾਂ, ਤੇ ਨੁਕਸਾਨ ਦੀਆਂ ਖਬਰਾਂ ਵੀ ਨੇ ਦੋਵੇਂ ਪਾਸੇ। ਈਰਾਨ 'ਚ 100 ਤੋਂ ਵੱਧ ਮੌਤਾਂ ਦੱਸੀਆਂ ਜਾ ਰਹੀਆਂ ਨੇ ਤੇ ਇਜ਼ਰਾਈਲ 'ਚ ਵੀ 14 ਮੌਤਾਂ ਤੇ ਕਈ ਜ਼ਖਮੀ।
ਪਰ ਦੇਖੋ ਈਰਾਨ ਦਾ ਕੀ ਕਹਿਣਾ ਹੈ। ਉਹਨਾਂ ਦੇ ਇੱਕ ਅਧਿਕਾਰੀ ਨੇ, ਅੱਬਾਸ ਅਰਾਕਚੀ, ਉਹ ਕਹਿ ਰਹੇ ਨੇ ਕਿ ਇਹ ਤਾਂ ਜੀ ਸਿਰਫ ਸਵੈ ਰੱਖਿਆ ਸੀ।
ਅੱਛਾ।
ਹਾਂ, ਤੇ ਉਹ ਕਹਿੰਦੇ ਨੇ ਕਿ ਅਸੀਂ ਤਣਾਅ ਵਧਾਉਣਾ ਨਹੀਂ ਚਾਹੁੰਦੇ। ਪਰ ਇੰਨਾ ਵੱਡਾ ਹਮਲਾ ਹੋਇਆ ਤਾਂ ਹੁਣ UN, ਯੂਰਪੀ ਦੇਸ਼, ਇੱਥੋਂ ਤੱਕ ਕਿ ਆਸਟ੍ਰੇਲੀਆ, ਨਿਊਜ਼ੀਲੈਂਡ ਸਾਰੇ ਸ਼ਾਂਤੀ ਦੀ ਅਪੀਲ ਕਰ ਰਹੇ ਨੇ।
ਤੇ ਇਹਦਾ ਅਸਰ ਅਰਥਚਾਰੇ ਤੇ, ਖਾਸ ਕਰਕੇ ਤੇਲ ਦੀਆਂ ਕੀਮਤਾਂ?
ਹਾਂ, ਉਹ ਵੱਡਾ ਖਤਰਾ ਹੈ। ਕੀਮਤ $100 ਪ੍ਰਤੀ ਬੈਰਲ ਤੋਂ ਉੱਪਰ ਜਾ ਸਕਦੀ ਹੈ। ਕਿਉਂਕਿ ਦੇਖੋ, ਹਾਰਮੁਜ਼ ਜਲ ਡਮਰੂ ਮੱਧ ਹੈ ਨਾ, ਉਹ ਬਹੁਤ ਅਹਿਮ ਰਸਤਾ ਹੈ ਤੇਲ ਦੇ ਵਪਾਰ ਲਈ।
ਸਮਝ ਗਈ।
ਜੇ ਉੱਥੇ ਕੋਈ ਰੁਕਾਵਟ ਆਉਂਦੀ ਹੈ ਤਾਂ ਫਿਰ ਕੀਮਤਾਂ ਵਧਣਗੀਆਂ ਹੀ।
ਠੀਕ। ਤੇ ਜਿੱਥੇ ਸਭ ਚੱਲ ਰਿਹਾ ਹੈ, ਉੱਥੇ ਹੀ ਕੈਨੇਡਾ 'ਚ ਅਲਬਰਟਾ 'ਚ ਵੱਡੇ ਲੀਡਰ ਇਕੱਠੇ ਹੋ ਰਹੇ ਨੇ। G7 ਸੰਮੇਲਨ 51ਵਾਂ ਅੱਜ ਤੋਂ ਸ਼ੁਰੂ।
ਹਾਂਜੀ, 15 ਤੋਂ 17 ਜੂਨ। ਤੇ ਮੁੱਦੇ ਵੀ ਉਹੀ ਨੇ ਜੋ ਆਪਾਂ ਗੱਲ ਕਰ ਰਹੇ ਹਾਂ, ਮੱਧ ਪੂਰਬ, ਫਿਰ ਚੀਨ ਨਾਲ ਵਪਾਰਕ ਖਿੱਚੋਤਾਣ, ਅਮਰੀਕੀ ਚੋਣਾਂ ਦਾ ਕੀ ਅਸਰ ਪਵੇਗਾ, ਇਹ ਸਭ ਗੱਲਾਂ ਹੋਣਗੀਆਂ। ਵਿਸ਼ਵ ਬੈਂਕ ਤੇ ਨਾਟੋ ਦੇ ਲੋਕ ਵੀ ਉੱਥੇ ਨੇ।
ਅੱਛਾ, ਤੇ ਟਰੰਪ ਦਾ ਰੁਖ ਕੀ ਹੈ? ਖਬਰਾਂ ਕੀ ਕਹਿੰਦੀਆਂ?
ਦੇਖੋ, ਗੱਲ ਦੋਹਰੀ ਜਿਹੀ ਹੈ। ਇੱਕ ਪਾਸੇ ਤਾਂ ਸ਼ਾਂਤੀ ਦੀ ਗੱਲ ਕਰ ਰਹੇ ਨੇ, ਪਰ ਨਾਲ ਹੀ ਵਪਾਰ ਦੇ ਮਾਮਲੇ 'ਚ ਸਖਤੀ ਵੀ ਦਿਖਾ ਰਹੇ ਨੇ। ਤੇ ਆਸਟ੍ਰੇਲੀਆ ਵੀ ਉੱਥੇ ਹੈ, ਉਹ ਚਾਹੁੰਦਾ ਕਿ AUKUS ਸੁਰੱਖਿਆ ਸਮਝੌਤਾ ਹੈ ਨਾ, ਉਹਦੇ ਤੇ ਤੇ ਟੈਰਿਫ ਦੇ ਮੁੱਦਿਆਂ ਤੇ ਕੁਝ ਗੱਲ ਅੱਗੇ ਵਧੇ।
ਯਾਨੀ ਮਾਹੌਲ ਕਾਫੀ ਤਣਾਅ ਵਾਲਾ ਹੈ ਇਸ ਮੀਟਿੰਗ ਦੇ ਆਲੇ-ਦੁਆਲੇ।
ਬਿਲਕੁਲ।
ਇਹ ਵੀ ਦੇਖੋ ਕਿ ਜਿੱਥੇ G7 'ਚ ਵਪਾਰ ਨੀਤੀਆਂ ਤੇ ਗੱਲ ਹੋ ਰਹੀ ਹੈ, ਉੱਥੇ ਅਮਰੀਕਾ 'ਚ ਲੋਕ ਉਹਨਾਂ ਨੀਤੀਆਂ ਖਿਲਾਫ ਹੀ ਸੜਕਾਂ ਤੇ ਨੇ। 14 ਜੂਨ ਨੂੰ ਕਹਿੰਦੇ 50 ਤੋਂ ਵੱਧ ਸ਼ਹਿਰਾਂ 'ਚ।
ਹਾਂ, ਨੋ ਕਿੰਗਜ਼ ਮੁਹਿੰਮ।
ਇਹ ਟਰੰਪ, ਉਹਨਾਂ ਦੇ ਟੈਰਿਫ, ਕੁਝ ਵਿਦੇਸ਼ੀ ਨੀਤੀਆਂ, ਇਹਨਾਂ ਸਭ ਦੇ ਖਿਲਾਫ ਸੀ। ਲਾਸ ਐਂਜਲਸ 'ਚ ਤਾਂ ਪੁਲਿਸ ਵਾਲੇ ਵੀ ਜ਼ਖਮੀ ਹੋਏ।
ਅੱਛਾ, ਮਤਲਬ ਉੱਥੇ ਅੰਦਰੂਨੀ ਤੌਰ ਤੇ ਵੀ ਕਾਫੀ ਵਖਰੇਵੇ ਨੇ।
ਹਾਂ ਜੀ, ਉਹੀ ਦਿਖਾਉਂਦਾ ਹੈ ਸਿਆਸੀ ਪਾੜਾ ਕਿੰਨਾ ਵੱਧ ਗਿਆ ਹੈ ਤੇ ਲੋਕ ਸਰਕਾਰ ਦੀਆਂ ਨੀਤੀਆਂ ਤੋਂ ਕਿੰਨੇ ਨਾਖੁਸ਼ ਨੇ, ਖਾਸ ਕਰਕੇ ਆਰਥਿਕ ਤੇ ਵਿਦੇਸ਼ੀ ਮਾਮਲਿਆਂ 'ਚ।
ਠੀਕ ਹੈ, ਚਲੋ ਹੁਣ ਭਾਰਤ ਵੱਲ ਚੱਲਦੇ ਹਾਂ। ਪ੍ਰਧਾਨ ਮੰਤਰੀ ਮੋਦੀ ਅੱਜ ਤੋਂ ਯੂਰਪ ਦੌਰੇ ਤੇ ਨੇ। ਸ਼ੁਰੂਆਤ ਸਾਈਪਰਸ ਤੋਂ।
ਹਾਂ, ਉੱਥੇ ਉਹ ਸਾਈਪਰਸ ਦੇ ਰਾਸ਼ਟਰਪਤੀ ਨਿਕੋਸ ਕ੍ਰਿਸਟੋਡੋਲਿਡਸ ਨੂੰ ਮਿਲ ਰਹੇ ਨੇ। ਖਬਰਾਂ ਇਹ ਨੇ ਕਿ ਇਸ ਦੌਰੇ ਦਾ ਮਕਸਦ ਹੈ ਦੁਨੀਆ 'ਚ ਜੋ ਹਾਲਾਤ ਬਦਲ ਰਹੇ ਨੇ, ਉਹਨਾਂ 'ਚ ਭਾਰਤ ਦੀ ਥਾਂ ਹੋਰ ਪੱਕੀ ਕਰਨੀ।
ਇਹ ਸਮਾਂ ਵੀ ਅਹਿਮ ਹੈ ਕਿਉਂਕਿ ਦੁਨੀਆ ਭਰ 'ਚ ਕਾਫੀ ਉਥਲ-ਪੁਥਲ ਹੈ।
ਬਿਲਕੁਲ, ਦੁਨੀਆ ਦਾ ਪੂਰਾ ਨਿਜ਼ਾਮ ਹੀ ਬਦਲ ਰਿਹਾ ਲੱਗਦਾ ਤੇ ਭਾਰਤ ਕੋਸ਼ਿਸ਼ ਕਰ ਰਿਹਾ ਹੈ ਕਿ ਆਪਣੀ ਪੋਜੀਸ਼ਨ ਮਜ਼ਬੂਤ ਕਰੇ।
ਉਂਝ ਸਾਈਪਰਸ ਵਾਲੀ ਮੀਟਿੰਗ ਦੇ ਖਾਸ ਨੁਕਤਿਆਂ ਬਾਰੇ ਜ਼ਿਆਦਾ ਵੇਰਵੇ ਹਾਲੇ ਨਹੀਂ ਆਏ।
ਅੱਛਾ।
ਕੁਝ ਹੋਰ ਛੋਟੀਆਂ-ਮੋਟੀਆਂ ਖਬਰਾਂ ਵੀ ਨੇ। ਇੱਕ ਤਾਂ ਗਾਜ਼ਾ ਲਈ ਸ਼ਾਂਤੀ ਮਾਰਚ ਕਾਇਰੋ ਤੋਂ ਰਫਾ ਬਾਰਡਰ ਵੱਲ ਜਾ ਰਿਹਾ ਹੈ।
ਹਾਂ, 15 ਤੋਂ 19 ਜੂਨ ਤੱਕ।
ਇਹ ਵੀ ਇੱਕ ਅਹਿਮ ਘਟਨਾ ਹੈ।
ਤੇ ਭਾਰਤ 'ਚ ਮੁੰਬਈ ਨੇੜੇ ਇੱਕ ਸਰਕਾਰੀ ਇਮਾਰਤ ਡਿੱਗ ਪਈ ਤੇ ਉੱਤਰਾਖੰਡ 'ਚ ਹੈਲੀਕਾਪਟਰ ਹਾਦਸਾ।
ਟੈਕਨੋਲੋਜੀ ਵਾਲੇ ਪਾਸੇ ਤਾਇਵਾਨ ਨੇ ਚੀਨ ਦੀਆਂ ਕੰਪਨੀਆਂ ਤੇ ਕੁਝ ਪਾਬੰਦੀਆਂ ਲਗਾਈਆਂ ਨੇ, ਹੁਆਵੇ ਤੇ SMIC।
SMIC ਤਾਂ ਚਿਪ ਬਣਾਉਣ ਵਾਲੀ ਵੱਡੀ ਕੰਪਨੀ ਹੈ। ਇਹ ਮਤਲਬ ਤਕਨੀਕੀ ਖਿੱਚੋਤਾਣ ਦਾ ਹਿੱਸਾ ਹੈ।
ਹਾਂ, ਤੇ ਯੂਰਪ 'ਚ ਜਿਵੇਂ ਬਾਰਸੀਲੋਨਾ, ਉੱਥੇ ਲੋਕ ਓਵਰ ਟੂਰਿਜ਼ਮ, ਯਾਨੀ ਬਹੁਤ ਜ਼ਿਆਦਾ ਸੈਲਾਨੀਆਂ ਤੋਂ ਤੰਗ ਆ ਕੇ ਪ੍ਰਦਰਸ਼ਨ ਕਰ ਰਹੇ ਨੇ।
ਦੇਖੋ, ਇਹ ਸਾਰੀਆਂ ਖਬਰਾਂ ਭਾਵੇਂ ਛੋਟੀਆਂ ਲੱਗਣ, ਇਹ ਵੱਡੇ ਮੁੱਦਿਆਂ ਵੱਲ ਇਸ਼ਾਰਾ ਕਰਦੀਆਂ ਨੇ। ਗਾਜ਼ਾ ਮਾਰਚ ਦੱਸਦਾ ਹੈ ਕਿ ਮਨੁੱਖੀ ਸੰਕਟ ਕਿੰਨਾ ਗੰਭੀਰ ਹੈ। ਤਾਇਵਾਨ ਚੀਨ ਵਾਲੀ ਗੱਲ ਤਕਨੀਕੀ ਜੰਗ ਹੈ ਤੇ ਓਵਰ ਟੂਰਿਜ਼ਮ ਵਾਲਾ ਮੁੱਦਾ ਸਥਾਨਕ ਲੋਕਾਂ ਤੇ ਗਲੋਬਲ ਆਰਥਿਕਤਾ ਦੇ ਤਣਾਅ ਨੂੰ ਦਰਸਾਉਂਦਾ ਹੈ।
ਸਹੀ ਗੱਲ ਹੈ। ਅਖੀਰ 'ਚ ਖੇਡਾਂ ਤੇ ਸੱਭਿਆਚਾਰ ਬਾਰੇ ਵੀ ਥੋੜਾ ਜਿਹਾ। ਮਹਾਰਾਸ਼ਟਰ ਫਿਲਮ ਫੈਸਟੀਵਲ ਦਾ ਪ੍ਰੋਗਰਾਮ ਆ ਗਿਆ ਹੈ।
ਅੱਛਾ।
ਫੀਫਾ ਕਲੱਬ ਵਿਸ਼ਵ ਕੱਪ ਵੀ ਚੱਲ ਰਿਹਾ ਹੈ ਤੇ ਕ੍ਰਿਕਟ ਦੀ ਵੱਡੀ ਖਬਰ, ਵਰਲਡ ਟੈਸਟ ਚੈਂਪੀਅਨਸ਼ਿਪ ਫਾਈਨਲ 'ਚ ਦੱਖਣੀ ਅਫਰੀਕਾ ਨੇ ਆਸਟ੍ਰੇਲੀਆ ਨੂੰ ਹਰਾ ਦਿੱਤਾ।
ਹਾਂ, ਇਹ ਵੀ ਇੱਕ ਵੱਡਾ ਨਤੀਜਾ ਹੈ। ਇਹ ਖੇਡਾਂ ਤੇ ਸੱਭਿਆਚਾਰ ਵੀ ਤਾਂ ਦੁਨੀਆ ਦਾ ਹਿੱਸਾ ਹੀ ਨੇ।
ਬਿਲਕੁਲ। ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਅੱਜ ਦੀਆਂ ਖਬਰਾਂ ਤੋਂ ਇਹੋ ਲੱਗਦਾ ਹੈ ਕਿ ਇੱਕ ਪਾਸੇ ਤਾਂ G7 ਵਰਗੀਆਂ ਉੱਚ ਪੱਧਰੀ ਮੀਟਿੰਗਾਂ ਹੋ ਰਹੀਆਂ ਨੇ, ਜਿੱਥੇ ਸਥਿਰਤਾ, ਵਪਾਰ ਦੀਆਂ ਗੱਲਾਂ ਚੱਲ ਰਹੀਆਂ।
ਪਰ ਦੂਜੇ ਪਾਸੇ ਅਸਲ ਜ਼ਿੰਦਗੀ 'ਚ ਜ਼ਮੀਨ ਤੇ ਤਣਾਅ ਹੈ, ਲੜਾਈਆਂ ਨੇ, ਲੋਕਾਂ 'ਚ ਗੁੱਸਾ ਹੈ, ਵਿਰੋਧ ਪ੍ਰਦਰਸ਼ਨ ਹੋ ਰਹੇ ਨੇ।
ਹਾਂ, ਇਹ ਗੁੰਝਲਦਾਰ ਜਿਹੀ ਤਸਵੀਰ ਬਣਦੀ ਹੈ।
ਹਾਂਜੀ, ਬਿਲਕੁਲ। ਤੇ ਸਵਾਲ ਫਿਰ ਇਹੀ ਉੱਠਦਾ ਹੈ ਕਿ ਇਹ ਜੋ ਕੋਸ਼ਿਸ਼ਾਂ ਹੋ ਰਹੀਆਂ ਨੇ ਵੱਡੇ ਪੱਧਰ ਤੇ, ਜਿਵੇਂ G7 ਵਿੱਚ, ਕੀ ਇਹ ਅਸਲ 'ਚ ਜ਼ਮੀਨੀ ਹਕੀਕਤ ਨੂੰ ਬਦਲ ਸਕਣਗੀਆਂ? ਕੀ ਇਹ ਤਣਾਅ ਘੱਟ ਕਰ ਸਕਣਗੀਆਂ?
ਜਾਂ ਫਿਰ ਇਹ ਦੋਵੇਂ ਚੀਜ਼ਾਂ, ਕੂਟਨੀਤੀ ਤੇ ਜ਼ਮੀਨੀ ਹਕੀਕਤ, ਆਪਣੀ ਆਪਣੀ ਚਾਲੇ ਚੱਲਦੀਆਂ ਰਹਿਣਗੀਆਂ?
ਹਾਂ, ਇਹ ਸੋਚਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਰਹੇਗਾ। ਇਸ ਤੇ ਵਿਚਾਰ ਕਰਨਾ ਬਣਦਾ ਹੈ।